ਤੁਸੀਂ ਲੰਘ ਕੇ ਆਏ ਹੋ ਵਿੱਚ ਦੀ ਪਾਣੀ ਤੇ ਤੁਸੀਂ ਦੇਖ ਹੀ ਲਿਆ ਪਾਣੀ ਦੀ ਕੀ ਕੰਡੀਸ਼ਨ ਆ, ਕਿੱਦਾਂ ਦਾ ਪਾਣੀ ਆ। ਤੁਹਾਨੂੰ ਸਮੈਲ ਤੋਂ ਪਤਾ ਚੱਲ ਰਿਹਾ ਕਿ ਪਾਣੀ ਆ ਕੀ ਹੈ, ਜ਼ਹਿਰੀਲਾ ਕੁਝ ਜ਼ਹਿਰ ਆ ਕੀ ਆ। ਇਹ ਲੁਧਿਆਣੇ ਦੀ ਗੰਦੀ ਫੈਕਟਰੀ ਦਾ ਨਾਲੇ ਦਾ ਪਾਣੀ ਆ ਰਿਹਾ ਜੀ ਬਿਲਕੁਲ। ਇਹ ਜਾਣ ਬੁੱਝ ਕੇ ਲਾਸਟ ਤੇ ਛੱਡਤਾ ਇਹਨਾਂ ਨੇ।
ਇੰਨਾ ਹੁਣ ਮੁਸ਼ਕ ਆ ਰਿਹਾ, ਨਿਰਾ ਬਿਮਾਰੀ ਦਾ ਘਰ ਆ। ਆ ਇੱਥੇ ਪਾਣੀ ਜਿੱਥੇ ਆਪਾਂ ਖਲੋਤੇ, ਇੱਥੇ ਤਕਰੀਬਨ ਢਾਈ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਪਾਣੀ ਇੱਥੇ ਵਗ ਚੁੱਕਾ।
ਲੱਕ ਤੱਕ?
ਹਾਂਜੀ, ਲੱਕ ਤੱਕ ਜੀ, ਘਰ ਦੇ ਵਿੱਚ ਵੀ। ਪਹਿਲਾਂ ਬਹੁਤ ਪਾਣੀ ਸਾਫ਼ ਸੁਥਰਾ ਆਇਆ ਸੀ, ਜਿਹੜਾ ਹੁਣ ਪਾਣੀ ਹੈ ਬਿਲਕੁਲ ਕਾਲਾ ਪਾਣੀ ਹੈ, ਨਿਰੀ ਬਿਮਾਰੀ, ਮੁਸ਼ਕ ਬਹੁਤ ਆ ਰਿਹਾ ਇਹਦੇ ਚੋਂ। ਜਿਹੜਾ ਬਿਲਕੁਲ ਜਿੰਨੀ ਵੀ ਇਹਦੇ ਚ ਜਾਨਵਰ ਜਾਂ ਮੱਛੀ ਜਾਂ ਕੋਈ ਵੀ ਸੀ, ਸਭ ਖਤਮ ਹੋ ਰਿਹਾ। ਨੁਕਸਾਨ ਸਾਹਮਣੇ ਮੇਰਾ ਝੋਨਾ ਬਿਲਕੁਲ ਖਤਮ ਹੋ ਚੁੱਕਾ ਹੈ।
ਅੱਛਾ, ਉਹ ਆਪਣੀ ਫਸਲ ਹੈ ਸਾਰੀ? ਕਿੰਨੀ ਕਿੰਨੀ ਕੁ ਫਸਲ ਸੀ ਅ, ਬਾਪੂ ਜੀ?
ਇੱਥੇ ਸਾਡੇ ਅਸੀਂ ਚਾਰ ਬ੍ਰਦਰ, ਸਾਢੇ ਤੇਰਾਂ ਕਿੱਲੇ ਜ਼ਮੀਨ ਸੀ। ਆਹ ਝੋਨਾ ਸਾਰਾ ਜਿਹੜਾ ਦਿਖਦਾ ਪਿਆ ਸਾਹਮਣੇ।
ਰੱਬ ਨਾਲ ਨਾਰਾਜ਼ਗੀ ਹੁੰਦੀ ਹੈ?
ਨਹੀਂ, ਰੱਬ ਨਾਲ ਕਾਹਦੀ ਨਾਰਾਜ਼ਗੀ? ਨਾ, ਬਿਲਕੁਲ ਨਹੀਂ। ਉਹ ਜੋ ਕਰਦਾ ਅਕਾਲ ਪੁਰਖ ਚੰਗਾ ਹੀ ਕਰਦਾ ਆਪਾਂ ਨੂੰ। ਚਲੋ ਆਪਾਂ ਨੂੰ ਮਹਿਸੂਸ ਹੁੰਦਾ ਕਿਉਂਕਿ ਸਾਡੀ ਫਸਲ ਰੁੜੀ, ਸਾਨੂੰ ਮਹਿਸੂਸ ਆ। ਪਾਣੀ ਜੋ ਆਇਆ ਸੀ ਉਹਦੇ ਨਾਲ ਸਾਰਾ ਹਿਸਾਬ ਨਾਲ ਤੁਹਾਡੇ ਸਾਹਮਣੇ ਬਿਲਕੁਲ ਦੇਖ ਰਹੇ ਆ ਜੀ, ਸਾਰਾ ਅ, ਸਮਾਨ ਜਿਹੜਾ ਖਰਾਬ ਹੋ ਚੁੱਕਾ।
ਹੋ ਗਿਆ ਵੀ ਜੋ ਘਰਾਂ 'ਚ ਡਿੱਗ ਡੁੱਗ ਕੇ ਤੇ ਉਹ ਖਤਮ ਹੋ ਗਈਆਂ ਵੇ।
ਲਲਵੇਰਾ ਅਸੀਂ ਮੌਜੂਦ ਹਾਂ ਤੇ ਤੁਸੀਂ ਸ਼ਾਟ ਵੇਖੋਗੇ, ਸਾਰੀ ਸੰਗਤ ਪਾਣੀ ਚੋਂ ਲੰਘ ਕੇ ਨਿਕਲੀ ਹੈ ਆਪਦੇ ਘਰਾਂ ਵੱਲ ਜਾਣ ਵਾਸਤੇ। ਅ, ਅਸੀਂ ਚਾਹੁੰਦੇ ਸੀ ਵੀ ਆਪਾਂ ਇਹਨਾਂ ਦੇ ਘਰਾਂ ਜਾ ਕੇ ਇੱਕ ਵਾਰੀ ਜਾਇਜ਼ਾ ਜ਼ਰੂਰ ਲਈਏ ਵੀ ਇਹਨਾਂ ਨੂੰ ਜੇ ਰਹਿਣ ਨੂੰ ਕਿਹਾ ਜਾ ਰਿਹਾ, ਆਪਦੇ ਘਰਾਂ 'ਚ ਵਾਪਸ ਮੁੜਨ ਨੂੰ ਕਿਹਾ ਜਾ ਰਿਹਾ, ਤਾਂ ਕਿਹੜੇ ਹਾਲਾਤਾਂ 'ਚ ਇਹਨਾਂ ਨੂੰ ਰਹਿਣਾ ਪਊਗਾ। ਤੁਸੀਂ ਵੇਖਿਆ ਹੋਊਗਾ ਸ਼ਾਰਟਸ ਵਿੱਚ, ਅ, ਜੋ ਕਿ ਮੇਰੇ ਕੈਮਰਾ ਪਰਸਨ ਨਿਸ਼ਾਨ ਨੇ ਸ਼ੂਟ ਕੀਤਾ ਹੈ, ਕਿ ਕਿੰਨਾ ਕਿੰਨਾ ਪਾਣੀ ਸੀਗਾ ਤੇ ਖੱਡੇ ਦਾ ਟੋਏ ਦਾ ਜਮਾਂ ਵੀ ਕਹਿ ਲਓ ਵੀ ਸਾਨੂੰ ਪਤਾ ਨਹੀਂ ਲੱਗ ਸਕਦਾ, ਅਸੀਂ ਅੰਦਾਜ਼ਾ ਨਹੀਂ ਲਾ ਸਕਦੇ
ਪਾਣੀ ਕਰਕੇ ਲਿਆ
ਵੀ ਕਿੱਥੇ ਕਿੱਥੇ ਖੱਡਾ ਹੋਊਗਾ।
ਡੇਢ ਕਿਲੋਮੀਟਰ ਹੋਰ ਨੇ।
ਡੇਢ ਤੇ ਰਾਹ 'ਚ ਦੁਬਾਰੇ ਪਾਣੀ ਆਉਣਾ ਵਾ ਹੋਰ?
ਨਹੀਂ, ਥੋੜਾ ਜਾਊਗਾ ਜੀ ਨਾਰਮਲ ਜਿਹਾ।
ਆਪਾਂ ਤੁਸੀਂ ਦੱਸ ਰਹੇ ਸੀਗੇ ਵੀ ਤੁਹਾਡੇ ਪਾਣੀ 'ਚ ਜਿਹੜੀਆਂ ਮੱਛੀਆਂ ਸੀਗੀਆਂ, ਜਿਹੜੇ ਜਾਨਵਰ ਨੇ ਉਹਨਾਂ ਦਾ, ਉਹ ਵੀ ਮਰ ਗਏ ਨੇਗੇ।
ਹਾਂਜੀ ਹਾਂਜੀ, ਇਹ ਨਾ ਆ, ਤੁਹਾਨੂੰ ਪਹਿਲਾਂ ਵੀ ਦਿਖਾਇਆ ਪਾਣੀ, ਬਾਕੀ ਤੁਸੀਂ ਲੰਘ ਕੇ ਆਏ ਹੋ ਵਿੱਚ ਦੀ ਪਾਣੀ ਤੇ ਤੁਸੀਂ ਦੇਖ ਹੀ ਲਿਆ ਪਾਣੀ ਦੀ ਕੀ ਕੰਡੀਸ਼ਨ ਆ, ਕਿੱਦਾਂ ਦਾ ਪਾਣੀ ਆ। ਤੁਹਾਨੂੰ ਸਮੈਲ ਤੋਂ ਪਤਾ ਚੱਲ ਰਿਹਾ ਕਿ ਪਾਣੀ ਆ ਕੀ ਹੈ, ਜ਼ਹਿਰੀਲਾ ਕੁਝ ਜ਼ਹਿਰ ਆ ਕੀ ਆ। ਇਹ ਲੁਧਿਆਣੇ ਦੀ ਗੰਦੀ ਫੈਕਟਰੀ ਦਾ ਨਾਲੇ ਦਾ ਪਾਣੀ ਆ ਰਿਹਾ ਜੀ ਬਿਲਕੁਲ। ਇਹ ਜਾਣ ਬੁੱਝ ਕੇ ਲਾਸਟ ਤੇ ਛੱਡਤਾ ਇਹਨਾਂ ਨੇ।
ਤੁਸੀਂ ਐਵੇਂ ਕਿਵੇਂ ਕਹਿ ਸਕਦੇ ਹੋ ਵੀ ਲੁਧਿਆਣੇ ਦੀ ਗੰਦੀ ਫੈਕਟਰੀ ਦਾ ਪਾਣੀ ਹੈ? ਮੁਸ਼ਕ ਤੇ ਬਹੁਤ ਹੈ, ਕੋਈ ਇਹਦੇ 'ਚ ਕੋਈ ਡਾਊਟ ਨਹੀਂ, ਕੋਈ ਸ਼ੱਕ ਨਹੀਂ।
ਪਤਾ ਚੱਲ ਰਿਹਾ ਜੀ, ਗੱਲ ਕਰਨਗੇ।
ਹਾਂਜੀ ਭਾਈ।
ਪਾਣੀ ਇਸ ਤਰ੍ਹਾਂ ਹੀ ਬਹੁਤ ਮਾੜਾ ਜਿਹੜਾ ਹੁਣ ਪਾਣੀ ਆਇਆ, ਜਿਹੜਾ ਪਹਿਲਾਂ ਬਹੁਤ ਪਾਣੀ ਸਾਫ਼ ਸੁਥਰਾ ਆਇਆ ਸੀ, ਜਿਹੜਾ ਹੁਣ ਪਾਣੀ ਇਹ ਬਿਲਕੁਲ ਕਾਲਾ ਪਾਣੀ ਹੈ, ਨਿਰੀ ਬਿਮਾਰੀ, ਮੁਸ਼ਕ ਬਹੁਤ ਆ ਰਿਹਾ ਇਹਦੇ ਚੋਂ, ਜਿਹੜਾ ਬਿਲਕੁਲ ਜਿੰਨੀ ਵੀ ਇਹਦੇ 'ਚ ਜਾਨਵਰ ਜਾਂ ਮੱਛੀ ਜਾਂ ਕੋਈ ਵੀ ਸੀ ਸਭ ਖਤਮ ਹੋ ਰਿਹਾ। ਬਹੁਤ ਗੰਦਾ ਪਾਣੀ ਹੈ। ਇਸ ਕਰਕੇ ਇਹ ਨਹੀਂ ਪਤਾ ਵੀ ਚਲੋ ਹੋ ਸਕਦਾ ਲੁਧਿਆਣੇ ਦਾ ਪਿੱਛੋਂ ਕਿਸੇ ਨਦੀ ਦਾ ਪਾ ਦਿੱਤਾ, ਪਰ ਇਹ ਬਹੁਤ ਜ਼ਹਿਰੀਲਾ ਜਿਹੜਾ ਪਾਣੀ ਐਂਡ ਤੇ ਆਇਆ। ਪਹਿਲਾਂ ਬਹੁਤ ਸਾਫ਼ ਸੁਥਰਾ ਪਾਣੀ ਆਇਆ। ਇਹ ਆਪਣਾ ਘਰ ਹੈ ਇੱਥੇ ਬਹੁਤ।
ਅੱਛਾ ਜੀ, ਇਹ ਆਪਣਾ ਘਰ ਹੈ?
ਹਾਂਜੀ ਹਾਂਜੀ।
ਇਹ ਸੀਗਾ ਪਾਣੀ ਸੀਗਾ ਸਾਰਾ?
ਹਾਂਜੀ ਹਾਂਜੀ, ਇੱਥੇ ਦੇਖੋ, ਇੰਨਾ ਇੰਨਾ ਡੁੱਬਿਆ ਰਿਹਾ ਜੀ ਘਰ।
ਅੱਛਾ, ਇੱਥੇ ਤੱਕ ਤੁਹਾਡਾ ਪਾਣੀ ਰਿਹਾ ਘਰ 'ਚ?
ਆਹ ਦੇਖੋ, ਹਾਂਜੀ ਹਾਂਜੀ, ਇੱਥੋਂ ਤੱਕ ਰਿਹਾ। ਆਹ ਆਹ
ਇਹ ਗਾਰ ਵੀ ਬਹੁਤ ਹੈ ਘਰ 'ਚ ਤੇ।
ਨਿਸ਼ਾਨੀ ਲੱਗੀ ਆ ਜੀ, ਉਹ ਇੱਧਰ ਸਾਰੇ ਪਾਣੀ, ਉਹ ਦੇਖੋ ਸਾਰੇ ਮਾਲ ਡੰਗਰ,
ਤੇ ਪਸ਼ੂ, ਹਾਂ ਪਸ਼ੂ ਡੰਗਰ ਆਪਾਂ ਫਿਰ ਇੱਧਰ ਹੀ ਸੀਗੇ ਲੈ ਕੇ ਗਏ ਸੀ?
ਪਸ਼ੂ ਸਾਰੇ ਇੱਥੇ ਹੀ ਰਹੇ, ਘਰ ਦੇ ਵਿੱਚ ਹੀ ਰਹੇ। ਪਾਣੀ 'ਚ ਦੋ ਦਿਨ ਅਸੀਂ ਕੱਢੇ ਆ, ਪਾਣੀ ਜ਼ਿਆਦਾ ਆ ਗਿਆ, ਨਿਕਲੇ ਨਹੀਂ ਡੰਗਰ।
ਅੱਛਾ, ਤੁਸੀਂ ਵੀ ਪਾਣੀ 'ਚ ਰਹੇ ਹੋ ਦੋ ਕੁ ਦਿਨ?
ਅਸੀਂ ਵੀ ਪਾਣੀ 'ਚ ਹੀ ਰਹੇ ਜੀ। ਬੱਚੇ ਬਾਹਰ ਕੱਢਤੇ ਸੀ, ਐਵੇਂ ਤੁਹਾਨੂੰ ਆਖੀਏ ਬੱਚੇ ਬਾਅਦ 'ਚ ਆਏ ਹੋਣ, ਪਾਣੀ ਰਸਤੇ 'ਚੋਂ ਘਟਿਆ ਤੇ ਬੱਚੇ ਲਿਆਂਦੇ ਬਾਹਰ ਘਰੇ ਵਾਪਸ। ਪਹਿਲਾਂ ਸਾਰੇ ਬੱਚੇ ਪਾਣੀ 'ਚੋਂ ਬਾਹਰ ਕੱਢਤੇ ਸੀ ਕਰਾਂ।
ਹੂੰ ਤੇ ਗੁਰਦੁਆਰਾ ਸਾਹਿਬ 'ਚ ਵੀ ਪਾਣੀ ਆਇਆ ਸੀ? ਨਹੀਂ ਆਇਆ ਸੀ
ਗੁਰਦੁਆਰਾ ਸਾਹਿਬ 'ਚ ਫੁੱਟ ਫੁੱਟ ਪਾਣੀ ਹੈਗਾ ਸੀ ਜੀ ਗੁਰਦੁਆਰਾ ਸਾਹਿਬ। ਮੈਂ ਗੁਰੂ ਘਰ ਦਾ ਗ੍ਰੰਥੀ ਆ, ਉੱਥੇ ਫੁੱਟ ਫੁੱਟ ਪਾਣੀ ਸੀ।
ਜੀ?
ਅਸੀਂ ਪਹਿਲਾਂ ਹੀ ਸਮਾਨ ਤਾਂ ਗੁਰੂ ਮਹਾਰਾਜ ਸੀ ਜਿਹੜੇ ਉਹ ਸੱਚਖੰਡ 'ਚ ਉੱਤੇ ਕੀਤੇ ਸੀ ਸੁਖਾਸਨ।
ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ।
ਤੇ ਕਦੋਂ ਕੁ ਪਾਣੀ ਲੱਥਿਆ ਤੁਹਾਡੇ ਘਰਾਂ 'ਚੋਂ?
ਇਹ ਪਾਣੀ ਜ਼ਿਆਦਾਤਰ ਕੱਲ੍ਹ ਹੀ ਖਤਮ ਹੋਇਆ ਘਰ ਦੇ ਵਿੱਚੋਂ, ਕੱਲ੍ਹ ਹੀ ਖਤਮ ਹੋਇਆ ਬਸ।
ਅੱਛਾ, ਕੱਲ੍ਹ ਹੀ ਖਤਮ।
ਕੱਲ੍ਹ ਥੋੜ੍ਹਾ ਥੋੜ੍ਹਾ ਪਰਸੋਂ ਚੱਲਦਾ ਸੀ, ਰਾਤ ਰਾਤ ਮੰਨ ਲਓ ਕੱਲ੍ਹ ਇਸ ਤਰ੍ਹਾਂ ਸੁੱਕਾ ਥਾਂ ਬਣਿਆ ਹੋਣਾ।
ਅੱਜ ਫੇਰ ਖਬਰ ਆਈ ਹੈ ਵੀ ਭਾਖੜਾ ਨੰਗਲ ਡੈਮ ਦਾ ਪਾਣੀ ਦੁਬਾਰੇ ਛੱਡਣਗੇ, ਉਹ ਵੱਧ ਗਿਆ ਬਹੁਤ ਤੇ ਹੋਰ ਤਿੰਨ ਦਿਨ ਮੀਂਹ ਦਾ ਅਲਰਟ ਹੈ ਬਹੁਤ ਤਗੜਾ।
ਆ ਦੱਸ ਰਿਹਾ ਜੀ ਹੁਣੇ ਹੁਣੇ ਸੂਚਨਾ ਮਿਲੀ ਆ ਵੀ ਪਚਵੰਜਾ ਹਜ਼ਾਰ ਉਥੋਂ ਛੱਡਿਆ ਜਾ ਰਿਹਾ ਪਾਣੀ ਫੇਰ ਦੁਬਾਰਾ।
ਜੀ ਜੀ,
ਜੇ ਦੁਬਾਰਾ ਫੇਰ ਆਇਆ ਤੇ ਸਾਡੇ ਘਰਾਂ ਦੇ ਹਾਲਾਤ ਪਹਿਲਾਂ ਹੀ ਬਹੁਤ ਖਰਾਬ ਸੀ, ਦੁਬਾਰਾ ਫੇਰ ਸਾਨੂੰ ਹਾਲਾਤ ਵਿਗੜਨ ਦੀ ਡਰ ਨੇ।
ਡਰ ਹੈਗੇ ਨੇ।
ਹਾਂਜੀ ਹਾਂਜੀ ਹਾਂਜੀ। ਨੁਕਸਾਨ ਸਾਹਮਣੇ ਮੇਰਾ ਝੋਨਾ ਬਿਲਕੁਲ ਖਤਮ ਹੋ ਚੁੱਕਾ ਹੈ।
ਅੱਛਾ, ਉਹ ਆਪਣੀ ਫਸਲ ਹੈ ਸਾਰੀ? ਕਿੰਨੀ ਕਿੰਨੀ ਕੁ ਫਸਲ ਸੀ ਬਾਪੂ ਜੀ?
ਇੱਥੇ ਸਾਡੇ ਅਸੀਂ ਚਾਰ ਬ੍ਰਦਰ, ਸਾਢੇ ਤੇਰਾਂ ਕਿੱਲੇ ਜ਼ਮੀਨ ਸੀ, ਆਹ ਝੋਨਾ ਸਾਰਾ ਜਿਹੜਾ ਦਿਖਦਾ ਪਿਆ ਸਾਹਮਣੇ ਬਿਲਕੁਲ।
ਹੂੰ ਅੱਛਾ, ਮੈਂ ਕੈਮਰਾ ਪਰਸਨ ਨਿਸ਼ਾਨ ਨੂੰ ਕਹੂੰਗੀ ਥੋੜਾ ਅੱਗੇ ਜਾ ਕੇ ਉਹਨਾਂ ਦੀ ਫਸਲ ਦਾ ਵੀ ਜ਼ਰੂਰ ਸ਼ਾਰਟਸ ਲੈਣ, ਤਸਵੀਰਾਂ ਲੈਣ।
ਆਹ ਦੇਖ ਲਓ, ਅੱਗੇ ਜਾ ਤੁਹਾਨੂੰ ਦਿਖਾਉਂਦੇ, ਆ ਜਾਓ ਆ ਜਾਓ ਦਿਖਾਉਂਦੇ,
ਇੱਧਰੋਂ ਆ ਜਾਓ ਨਿਸ਼ਾਨ। ਅੱਛਾ ਜੀ,
ਆ ਜਾਓ ਤੁਹਾਨੂੰ ਇੱਧਰ ਘਰ ਦੇ ਹਾਲਾਤ ਦਿਖਾਉਂਦੇ।
ਇਹ ਇਹ ਰਾਹ ਤੁਸੀਂ ਆਪ ਬਣਾਇਆ ਫਿਰ ਇੱਟਾਂ ਲਾ ਲੂ ਕੇ?
ਹਾਂਜੀ ਹਾਂਜੀ।
ਅੱਛਾ, ਸਮਾਨ ਕਿੰਨਾ ਕੁ ਰੁੜ ਗਿਆ ਆਪਣਾ ਭਾਈ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਸਮਾਨ ਜਿਹੜਾ ਵੀ ਪਾਣੀ ਪੈ ਕੇ ਖਰਾਬ ਹੋ ਗਿਆ, ਰੁੜਿਆ ਨਹੀਂ, ਐਵੇਂ ਅਸੀਂ ਝੂਠ ਨਹੀਂ ਬੋਲਣਾ, ਗਾਤਰੇ ਪਾਏ ਨੇ।
ਠੀਕ ਹੈ।
ਪਾਣੀ ਜੋ ਆਇਆ ਸੀ ਉਹਦੇ ਨਾਲ ਸਾਰਾ ਹਿਸਾਬ ਨਾਲ ਤੁਹਾਡੇ ਸਾਹਮਣੇ ਬਿਲਕੁਲ ਦੇਖ ਰਹੇ ਆ ਜੀ, ਸਾਰਾ ਸਮਾਨ ਜਿਹੜਾ
ਹੂੰ
ਜੋ ਫਰਨੀਚਰ ਸੀ ਸਭ ਖਰਾਬ ਹੋ ਗਿਆ ਵੀ ਜੋ ਘਰਾਂ 'ਚ ਡਿੱਗ ਡੁੱਗ ਕੇ ਤੇ ਉਹ ਖਤਮ ਹੋ ਗਈਆਂ ਵੇ।
ਖਰਾਬ ਹੋ ਚੁੱਕਾ, ਜੋ ਮੰਨ ਲਓ ਅਲਮਾਰੀਆਂ ਸੀ ਜੋ ਵੀ ਮੰਨ ਲਓ ਖਤਮ ਹੋ ਗਈਆਂ।
ਇੱਕ ਵੀ ਉਹ ਸੁੱਟਤੀ ਆ, ਹਾਂ ਵੀ ਉਹ ਖਿੱਲਰ ਪੁੱਲਰ ਗਈ ਹੈ।
ਇੱਕ ਉਹ ਉਹ ਸਾਰੀ ਟੁੱਟੀ ਪਈ ਅੰਦਰ, ਹੁਣ ਸਮਾਨ ਗਿੱਲਾ ਹੋ ਚੁੱਕਾ।
ਹੂੰ
ਚਲੋ ਧੁੱਪ ਲੱਗੀ ਅੱਜ, ਬਾਹਰ ਕੱਢਿਆ ਇਹਨਾਂ ਨੇ ਤੇ ਸੁਕਾਉਂਦੇ ਪਏ ਨੇ ਇਹਨਾਂ ਦਾ ਆਪਣਾ ਸਮਾਨ ਸਾਰਾ। ਆਹ ਸਾਹਮਣੇ ਪਾਣੀ ਦੇਖੋ, ਅਜੇ ਵੀ ਬਹੁਤ ਜ਼ਿਆਦਾ ਸਾਡੀ ਸਾਡੀ ਜ਼ਮੀਨ ਦੇ ਵਿੱਚ ਪਾਣੀ ਹੈ।
ਝੋਨਾ ਲਾਇਆ ਸੀ ਤੁਸੀਂ?
ਝੋਨਾ ਝੋਨਾ ਜੀ।
ਆਹ ਦੇਖੋ ਕੀ ਹਾਲਾਤ ਰਹੇ ਨੇ ਇੱਥੇ ਪਾਣੀ ਦੇ।
ਹੂੰ
ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨੀ ਆਈ, ਇੰਨਾ ਹੁਣ ਮੁਸ਼ਕ ਆ ਰਿਹਾ, ਨਿਰਾ ਬਿਮਾਰੀ ਦਾ ਘਰ ਆ। ਆ ਇੱਥੇ ਪਾਣੀ ਜਿੱਥੇ ਆਪਾਂ ਖਲੋਤੇ, ਇੱਥੇ ਤਕਰੀਬਨ ਢਾਈ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਪਾਣੀ ਇੱਥੇ ਵਗ ਚੁੱਕਾ ਹੈ।
ਲੱਕ ਤੱਕ?
ਹਾਂਜੀ, ਲੱਕ ਤੱਕ ਜੀ। ਘਰ ਦੇ ਵਿੱਚ ਵੀ ਇਸ ਬੂਹੇ ਚੱਲਦਾ ਸੀ, ਅਗਲੇ ਬੂਹੇ ਨਿਕਲ ਜਾਂਦਾ ਸੀ।
ਤੁਸੀਂ ਕਿੰਨਾ ਦਿਨ ਘਰੇ ਰਹੇ ਹੋ ਪਾਣੀ 'ਚ ਫਿਰ?
ਅਸੀਂ ਵੀਹ ਦਿਨ ਪੂਰੇ ਹੋ ਗਏ ਜੀ ਸਾਨੂੰ।
ਤੁਸੀਂ ਵੀਹ ਦਿਨ ਪਾਣੀ 'ਚ ਰਹੇ ਹੋ?
ਪਾਣੀ 'ਚ, ਪਾਣੀ 'ਚ ਜੀ, ਬਿਲਕੁਲ।
ਤੇ ਬਾਹਰ ਕਿਉਂ ਨਹੀਂ ਗਏ ਜਿੱਥੇ ਬੰਨ ਲੱਗਿਆ?
ਬਾਹਰ ਜੇ ਮਗਰੋਂ ਅਸੀਂ ਬਾਹਰ ਜਾਂਦੇ, ਸਾਰਾ ਪਰਿਵਾਰ ਤਾਂ ਬੱਚੇ ਤੇ ਚਲੇ ਗਏ ਸੀ, ਅਸੀਂ ਦੋ ਬ੍ਰਦਰ ਰਹੇ ਇੱਥੇ, ਨਹੀਂ ਤੇ ਸਾਡਾ ਸਾਰਾ ਜਿਹੜਾ ਮੰਨ ਲਓ ਰੋ- ਘਰੋਂ ਕੋਈ ਚੋਰੀ ਹੋ ਜਾਂਦਾ ਸਮਾਨ, ਡਰਦੇ ਮਾਰੇ ਆਪਦੀ ਘਰ ਦੀ ਰਾਖੀ ਵਾਸਤੇ ਇੱਥੇ ਰਹੇ ਰਾਤ। ਹਾਂਜੀ, ਕਿਸੇ ਟਾਈਮ ਰੋਟੀ ਸਾਡੀ ਆਉਂਦੀ ਸੀ ਬਾਹਰੋਂ, ਕਿਸੇ ਟਾਈਮ ਅਸੀਂ ਮੰਨ ਲਓ ਭੁੱਖੇ ਹੀ ਸੌਂਦੇ। ਹਾਂਜੀ।
ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਕਦੇ?
ਨਹੀਂ, ਰੱਬ ਨਾਲ ਕਾਹਦੀ ਨਾਰਾਜ਼ਗੀ, ਨਾ ਬਿਲਕੁਲ ਨਹੀਂ। ਉਹ ਜੋ ਕਰਦਾ ਅਕਾਲ ਪੁਰਖ ਚੰਗਾ ਹੀ ਕਰਦਾ ਆਪਾਂ ਨੂੰ। ਚਲੋ ਆਪਾਂ ਨੂੰ ਮਹਿਸੂਸ ਹੁੰਦਾ ਕਿਉਂਕਿ ਸਾਡੀ ਫਸਲ ਰੁੜੀ ਸਾਨੂੰ ਮਹਿਸੂਸ ਆ।
ਕਿਵੇਂ ਕਰੂੰਗੇ ਇਹਦਾ ਖਾਮਿਆਜ਼ਾ ਹੁਣ, ਕਿਵੇਂ ਕਿਵੇਂ ਕਰੂੰਗੇ ਸਾਰਾ ਲਾਸ?
ਬਸ ਕੀ ਕਰੀਏ ਹੁਣ, ਬਸ ਆ ਝੋਨਾ ਤਾਂ ਖਤਮ ਹੈ, ਇੱਥੇ ਕਣਕ ਹੀ ਲੱਗਣੀ ਬਸ ਹੁਣ।
ਜਿਹੜੀ ਸਰਕਾਰ ਕਹਿੰਦੀ ਵੀ ਮੁਆਵਜ਼ਾ ਦੇਵਾਂਗੇ?
ਮੁਆਵਜ਼ਾ ਤਾਂ ਕਹਿ ਲਓ ਉਹਨਾਂ ਨੇ ਵੀਹ ਹਜ਼ਾਰ ਦਾ ਕਹਿ ਦਿੱਤਾ, ਐਲਾਨ ਕਰਤਾ, ਚਲੋ ਜੇ ਦੇ ਦੇਣਗੇ ਤੇ ਕਣਕ ਕੁਣਕ ਸੌਖੀ ਬੀਜੀ ਜਾਊਗੀ।
ਬਹੁਤ ਹੈ ਵੀਹ ਹਜ਼ਾਰ, ਬਹੁਤ ਹੈ।
ਬਹੁਤ ਤਾਂ ਨਹੀਂ, ਹੁਣ ਮੰਨ ਲਓ ਜਿਹੜਾ ਸਾਡਾ ਸੱਤਰ ਸੱਤਰ ਪਝੱਤਰ ਪਝੱਤਰ ਹਜ਼ਾਰ ਦਾ, ਅੱਸੀ ਅੱਸੀ ਹਜ਼ਾਰ ਦਾ ਕਿੱਲਾ ਸੀ ਝੋਨੇ ਦਾ, ਜਿਹੜਾ ਮੰਨ ਲਓ ਸੀਮਤ ਦਸ ਪੰਦਰਾਂ ਹਜ਼ਾਰ ਤਾਂ ਅਸੀਂ ਖਰਚਾ ਕੀਤਾ, ਸਾਡਾ ਖਰਚਾ ਹੀ ਮੁੜਦਾ ਪਿਆ ਜੀ। ਇਹਦੀ ਗੱਲ ਕਰੀਏ ਜੀ, ਜੇ ਮੰਨ ਲਓ ਸਾਨੂੰ ਅੱਜ ਸਰਕਾਰ ਸਾਡੀ ਭਗਵੰਤ ਮਾਨ ਦੀ ਜੇ ਵੀਹ ਹਜ਼ਾਰ ਵੀ ਦੇਵੇ, ਸਾਡਾ ਖਰਚਾ ਹੀ ਪੂਰਾ ਹੋਣਾ। ਮੰਨ ਲਓ ਪ੍ਰੋਫਿਟ ਵਾਲੀ ਕੋਈ ਗੱਲ ਨਹੀਂ ਇਹਦੇ 'ਚ ਸਾਡੀ, ਜਿੰਨਾ ਸਾਡਾ ਨੁਕਸਾਨ ਹੋਇਆ।
ਤੇ ਦੁਬਾਰੇ ਘਰ ਦੀ ਉਸਾਰੀ ਵਿੱਚ?
ਸਾਰੀ ਜਿੱਥੇ ਤਰੇੜਾਂ ਤਰੂੜਾਂ ਆਈਆਂ, ਦਰਾੜਾਂ ਆ ਗਈਆਂ ਕਮਰਿਆਂ ਨੂੰ ਕਈਆਂ ਨੂੰ, ਤੇ ਅਸੀਂ ਤਾਂ ਸਰਕਾਰ ਅੱਗੇ ਮੰਗ ਕਰਦੇ ਜਿੰਨਾ ਵੀ ਖਰਾਬ ਹੋਇਆ ਏਰੀਆ ਸਾਰਿਆਂ ਨੂੰ ਦਿੱਤਾ ਜਾਵੇ ਬਿਲਕੁਲ, ਜਿੱਥੇ ਜਿੱਥੇ ਨੁਕਸਾਨ ਹੋਇਆ, ਜਿੰਨਾ ਜਿੰਨਾ ਹੋਇਆ, ਜਿੰਨੇ ਪਰਸੈਂਟ ਹੋਇਆ। ਇਹ ਨਹੀਂ ਕਹਿੰਦੇ ਵੀ ਅਸੀਂ ਸੌ ਪਰਸੈਂਟ ਆਹ ਤਾਂ ਝੋਨੇ ਦਾ ਚਲੋ ਸੌ ਪਰਸੈਂਟ ਹੀ ਆ ਫਸਲ ਤਾਂ, ਘਰ ਦਾ ਜਿੰਨਾ ਨੁਕਸਾਨ ਜਿੰਨੇ ਪਰਸੈਂਟ ਆਇਆ ਉਹਦਾ ਜੋ ਬਣਦਾ ਉਹ ਸਾਨੂੰ ਹੱਕ ਮਿਲਣਾ ਚਾਹੀਦਾ।
ਜਿਵੇਂ ਤੁਸੀਂ ਦੱਸ ਰਹੇ ਸੀ ਵੀ ਭੁੱਖੇ ਹੀ ਸੌਏ ਹੋ, ਬੱਚੇ ਵੀ ਭੁੱਖੇ ਸੌਂਦੇ ਸੀਗੇ ਫਿਰ?
ਬੱਚੇ ਬਾਹਰ ਸੀ, ਤੁਹਾਨੂੰ ਦੱਸਿਆ ਸੀ, ਅਸੀਂ ਦੋ ਭਰਾ ਇੱਥੇ ਰਹੇ ਹਾਂ। ਅਸੀਂ ਆਪਦਾ ਜੇ ਤਾਂ ਬੇਹੀ ਹੈ ਤੇ ਬੇਹੀ ਰੋਟੀ ਖਾ ਲਈ ਹੈ, ਜੇ ਬਾਹਰੋਂ ਆ ਗਈ ਤੇ ਉਹ ਖਾ ਲਈ ਹੈ ਬਸ। ਹਾਂਜੀ।
ਹਿੰਮਤੀ ਹੋ?
ਹਾਂਜੀ ਹਾਂਜੀ, ਮੈਂ ਆਪ ਵੀ ਕਰ ਚਲੋ ਮੈਂ ਚੜ੍ਹਦੀ ਕਲਾ, ਕੋਈ ਗੱਲ ਨਹੀਂ।
ਚੜ੍ਹਦੀ ਕਲਾ ਚ ਸਾਰੇ ਇੱਥੇ ਪੰਜਾਬੀ ਚੜ੍ਹਦੀ ਕਲਾ ਚ ਆ ਜੀ, ਕੋਈ ਗੱਲ ਨਹੀਂ ਆ। ਜੇ ਗੁਰੂ ਪਾਤਸ਼ਾਹ ਨੇ ਇੰਨਾ ਕੁ ਕੀਤਾ ਹੈ, ਕੋਈ ਗੱਲ ਨਹੀਂ, ਇਹ ਗੁਰੂ ਪਾਤਸ਼ਾਹ ਦਾ ਹੁਕਮ ਆ, ਬਾਕੀ ਚੜ੍ਹਦੀ ਕਲਾ ਚ ਆ, ਕੋਈ ਗੱਲ ਨਹੀਂ ਆ ਜੀ।
ਹਾਂ ਵੀ ਅਸੀਂ ਆਪਾਂ ਸਾਡੇ ਰਾਜ ਨੇ ਜਾਂ ਸਾਡੇ ਸੂਬੇ ਨੇ ਕਿਹੜਾ ਪਹਿਲੀ ਵਾਰੀ ਇਹੋ ਜਿਹੀਆਂ ਚੀਜ਼ਾਂ ਹੰਡਾਈਆਂ ਨੇਗੀਆਂ।
ਹਾਂਜੀ, ਸਾਡਾ ਜਦੋਂ ਤੇਈ ਵਿੱਚ ਵੀ ਪਾਣੀ ਆਇਆ ਸੀ, ਉਦੋਂ ਵੀ ਵੀ ਪੂਰੀ ਚੜ੍ਹਦੀ ਕਲਾ ਵਿੱਚ ਸੀ ਸਾਰੇ ਇੱਥੇ। ਤਕਰੀਬਨ ਇਹਨਾਂ ਦੇ ਆ ਸਾਰੇ ਬਿਸਤਰੇ ਬਿਸਤਰੇ ਭਿੱਜ ਗਏ ਸੀ ਸਾਰਿਆਂ ਦੇ, ਤਕਰੀਬਨ ਘਰਾਂ ਦੇ ਵਿੱਚ ਸਮਾਨ ਪਿਆ ਸੀ ਉਹ ਵਗੈਰਾ ਸਾਰਾ ਹੀ ਉਦੋਂ ਭਿੱਜ ਭੁੱਜ ਗਿਆ, ਤੇ ਉਹਦਾ ਕਰਕੇ ਉਦੋਂ ਵੀ ਚੜ੍ਹਦੀ ਕਲਾ 'ਚ ਹੀ, ਹੁਣ ਵੀ ਚੜ੍ਹਦੀ ਕਲਾ 'ਚ ਆ। ਪੰਜਾਬੀ ਸਦਾ ਚੜ੍ਹਦੀ ਕਲਾ 'ਚ ਹੀ ਰਹਿੰਦੇ ਆ ਜੀ।